ਅੱਜ ਆਪਾਂ ਜਾ ਰਹੇ ਹਾਂ ਪਿੰਡ ਮੁੰਡਾ। ਰਾਹ ਚਾਲ ਆਪਾਂ ਕੁਝ ਦਿਨ ਪਹਿਲਾਂ ਨਾ ਏਸੀ ਕਰਕੇ ਗਏ ਸੀਗੇ ਸਰਵਿਸ, ਤੇ ਵੀਰ ਜੀ ਹੋਣਾਂ ਨੇ ਆਪਣੀ ਉਹ ਵੀਡੀਓ ਦੇਖੀ ਤੇ ਕਾਫੀ ਦਿਨਾਂ ਦੀ ਗੱਲਬਾਤ ਹੋ ਰਹੀ ਸੀ ਇਹਨਾਂ ਦੇ ਨਾਲ। ਅੱਜ ਸਬੱਬ ਬਣਿਆ ਤੇ ਆਪਾਂ ਜਾ ਰਹੇ ਹੈਗੇ ਆ। ਤੇ ਇਹ ਆ ਖਾਰੇ ਵਾਲੀ ਨਹਿਰ, ਜਿਹਨੂੰ ਆਪਾਂ ਬਹੁਤ ਹੀ ਵਧੀਆ ਆਪਾਂ ਨੂੰ ਲੱਗਦਾ ਇੱਧਰਲੇ ਬੰਨੇ ਜਦੋਂ ਆਈਦਾ ਨਾ, ਤੇ ਆਹ ਵਿਊ ਬੜਾ ਵਧੀਆ ਖਾਰੇ ਵਾਲੀ ਨਹਿਰ ਤੇ ਸੜਕ ਵੀ ਬਹੁਤ ਹੀ ਸ਼ਾਨਦਾਰ ਏ ਤੇ ਬੜਾ ਵਧੀਆ। ਇੱਥੇ ਗੁਰੂਆਂ ਪੀਰਾਂ ਦੀ ਧਰਤੀ ਏ ਤੇ ਇੱਥੇ ਮਹਾਂਪੁਰਸ਼ਾਂ ਦੇ ਵੀ ਬਹੁਤ ਜ਼ਿਆਦਾ ਗੁਰਦੁਆਰਾ ਸਾਹਿਬ ਬਣੇ ਹੋਏ ਆ। ਤੇ ਆਹ ਗੇਟ ਬਣਿਆ ਧੰਨ ਧੰਨ ਬਾਬਾ ਦਾਨ ਸਿੰਘ ਜੀ। ਤੇ ਇੱਧਰ ਨੂੰ ਜਦੋਂ ਜਾਂਦੇ ਆ ਨਾ, ਤੇ ਇੱਧਰ ਇੱਕ ਤਾਂ ਬਹੁਤ ਜ਼ਿਆਦਾ ਵਧੀਆ, ਮਤਲਬ ਦਿਨ ਦੇ ਟਾਈਮ ਤੇ ਵਧੀਆ, ਬਾਕੀ ਹਾਲਾਤ ਰਾਤ ਨੂੰ ਚਲੋ ਹੋ ਜਾਂਦੇ ਆ। ਆਹ ਵੇਖੋ, ਆਹ ਸ਼ਹਿਦ ਵਾਲੇ ਡੱਬੇ ਰੱਖੇ ਹੋਏ ਆ ਤੇ ਨਹਿਰ ਵੀ ਆਸ-ਪਾਸ ਤੇ ਵੇਖੋ ਦਰਖਤ ਕਿੰਨੇ ਜ਼ਿਆਦੇ ਆ। ਫੋਨ ਆਇਆ ਸੀ, 3 ਏਸੀ ਆ, ਦੋ ਆਪਾਂ ਟ੍ਰਾਂਸਫਰ ਕਰਨੇ ਹੈਗੇ ਆ ਦੂਜੀ ਜਗ੍ਹਾ ਤੇ। ਇੱਕ ਨੂੰ ਸ਼ਾਇਦ ਉਹਨਾਂ ਨੇ ਗੈਸ ਪਵਾਈ ਸੀ ਪਿਛਲੀ ਵਾਰੀ, ਕੰਡੈਂਸਰ ਬਦਲਿਆ ਸੀ, ਹੁਣ ਕੂਲਿੰਗ ਨਹੀਂ ਕਰਦਾ ਪਿਆ। ਇੱਕ ਏਸੀ ਇਹ ਹੋਰ ਹੈ, ਉਹਦੀ ਸਰਵਿਸ ਕਰਨੀ ਹੈ। ਜਾ ਕੇ ਵੇਖਦੇ ਆ ਏਸੀ ਨੂੰ ਕੀ ਪ੍ਰੋਬਲਮ ਹੈ। ਆਹ ਸਾਹਮਣੇ ਆ ਗਿਆ ਮੈਨੂੰ ਲੱਗਦਾ ਚੋਹਲਾ ਸਾਹਿਬ, ਜ਼ਿਲ੍ਹਾ ਤਰਨਤਾਰਨ। ਤੇ ਇਧਰਲੇ ਬੰਨੇ ਵੀ ਆ ਸਾਹਮਣੇ ਇੱਕ ਨੁੱਕਰ ਦੇ ਉੱਪਰ ਨਾ ਗੁਰਦੁਆਰਾ ਸਾਹਿਬ ਬਣਿਆ ਆ। ਗੋਇੰਦਵਾਲ ਸਾਹਿਬ ਨੂੰ ਜਿਹੜਾ ਇਹ ਰੋਡ ਜਾਂਦਾ ਤੇ ਇੱਧਰ ਆ ਚੋਹਲਾ ਸਾਹਿਬ ਆ ਜਾਂਦਾ। ਗੁਰਦੁਆਰਾ ਸਾਹਿਬ ਬਹੁਤ ਸ਼ਾਨਦਾਰ ਬਣਿਆ ਆ। ਪਹਿਲੀ ਵਾਰੀ ਆਏ ਆ ਆਪਾਂ ਇੱਧਰ ਦੀ ਲੰਘਦੇ ਪਏ। ਤੁਸੀਂ ਵੀ ਦਰਸ਼ਨ ਕਰੋ ਇਹ ਗੁਰਦੁਆਰਾ ਸਾਹਿਬ ਦੇ। ਇਹ ਛੇਹਰਟਾ, ਸ਼ਾਇਦ ਛੇਹਰਟਾ ਲੰਘ ਕੇ ਆਏ ਆ। ਇਹ ਸ਼ਹਿਰ ਗੁਰਦੁਆਰਾ ਰੋਡ ਦੇ ਉੱਪਰ ਹੀ ਬਣਿਆ, ਬਹੁਤ ਸ਼ਾਨਦਾਰ ਗੁਰਦੁਆਰਾ। ਇਸ ਪੈਟਰੋਲ ਪੰਪ ਤੇ ਆਪਾਂ ਕਰਨਾ ਕੰਮ। ਤੇ ਇਸ ਜਗ੍ਹਾ ਤੇ ਦੋ ਏਸੀ, ਇੱਕ ਵਿੰਡੋ ਇਸ ਰੂਮ ਦੇ ਵਿੱਚ ਪਿਆ ਆ, ਉਹ ਆਪਾਂ ਲੈ ਕੇ ਜਾਣਾ ਇਹਨਾਂ ਦਾ ਘਰ ਇੱਧਰ ਹੈਗਾ। ਤੇ ਇੱਕ ਏਸੀ ਆਹ ਵਾਲਾ ਜਿਹੜਾ ਕਿ LG ਦਾ ਲੱਗਾ ਹੈ, ਕੂਲਿੰਗ ਨਹੀਂ ਕਰ ਰਿਹਾ ਹੈਗਾ। ਵੀਰ ਜੀ ਕਹਿੰਦੇ ਵੀ ਉਤਾਰ ਕੇ ਹੀ ਕਰ ਦਿਓ ਸਰਵਿਸ। ਬਾਕੀ ਪਹਿਲਾਂ ਇਹਨੂੰ ਚੈੱਕ ਕਰਦੇ ਹਾਂ, ਬਹੁਤ ਲੋ ਜਿਹੀ ਕੂਲਿੰਗ ਹੈਗੀ ਆ। ਆਊਟਡੋਰ ਇਹਦਾ ਉੱਪਰ ਛੱਤ ਤੇ ਪਿਆ ਆ, ਉੱਥੇ ਜਾ ਕੇ ਆਪਾਂ ਵੇਖ ਲੈਂਦੇ ਹਾਂ। ਇੱਧਰਲੇ ਬੰਨੇ ਜਾ ਕੇ ਆਪਾਂ ਹੁਣ ਆਊਟਡੋਰ ਚੈੱਕ ਕਰ ਲੈਂਦੇ ਹਾਂ, ਗੈਸ ਵਗੈਰਾ ਦੇਖਦੇ ਹਾਂ। ਚੈੱਕ ਤਾਂ ਕੀਤੀ ਹੈ, ਪਰ ਗੈਸ ਜਿਹੜੀ ਨਾ ਘੱਟ ਲੱਗਦੀ ਪਈ ਹੈ, ਪਰ ਫਿਰ ਵੀ ਉੱਪਰ ਚੜ੍ਹ ਕੇ ਇਹਨੂੰ ਚੈੱਕ ਕਰ ਲੈਂਦੇ ਹਾਂ। ਬਾਰਿਸ਼ ਦੇ ਨਾਲ ਵੇਖੋ ਪਾਣੀ ਕਿੰਨਾ ਖੜ੍ਹਿਆ ਹੈ ਛੱਤਾਂ ਦੇ ਉੱਪਰ। ਇੱਧਰ ਸੋਲਰ ਪਲਾਂਟ ਵੀ ਲੱਗਾ, ਸਿਸਟਮ ਲੱਗਾ ਆ ਸੋਲਰ ਤੇ, ਉਹ ਨੁੱਕਰ ਤੇ ਪਿਆ ਹੋਇਆ ਸੀ। ਬਹੁਤ ਆਵਾਜ਼ਾਂ ਕੱਢਦਾ ਪਿਆ, ਪੱਖੇ ਦੀ ਸਪੀਡ ਤਾਂ ਬਾਹਲੀ ਜ਼ਿਆਦਾ ਲੱਗਦੀ ਪਈ। ਕੂਲਿੰਗ ਹੈ ਨਹੀਂ, ਹੀਟ ਵੀ ਖਾਸ ਨਹੀਂ ਹੁੰਦੀ ਆ ਰਹੀ ਤੇ ਕੋਇਲ ਵੀ ਐਲੂਮੀਨੀਅਮ ਦਾ। ਜ਼ਿਆਦਾਤਰ ਤੇ ਇਹੀ ਲੀਕ ਹੁੰਦਾ, ਬਾਕੀ ਕੋਈ ਨਾ ਚੈੱਕ ਕਰ ਲੈਂਦੇ ਹਾਂ। ਇਹ LG ਦਾ ਪਹਿਲਾ ਮਾਡਲ ਹੈ ਤੇ ਸਾਰੇ ਮਾਡਲ ਇਹਦੇ ਸਿਲਵਰ ਦੇ ਵਿੱਚ ਆਏ। ਇੱਧਰ ਗੜੇ ਵੱਜ ਵੱਜ ਕੇ ਨਾ, ਜਦੋਂ ਗੜੇ ਸਿੱਧੇ ਵੱਜਦੇ ਆ, ਉਹਦੇ ਨਾਲ ਫਿੰਸ ਵਿੰਗੀਆਂ ਹੋਈਆਂ। ਪਾਈਪ ਇੱਧਰ ਦੀ ਕੱਢੀ ਹੋਈ ਹੈ। ਤੇ ਬੈਕ ਪ੍ਰੈਸ਼ਰ ਵੀ ਇਹਦਾ ਥੋੜ੍ਹਾ ਜਿਹਾ ਘੱਟ ਹੀ ਹੈ, ਓਨੀ ਕੁ ਕੂਲਿੰਗ ਵੀ ਘੱਟ ਜਿਹੜੀ ਨਜ਼ਰ ਆ ਰਹੀ ਹੈ, ਪੂਰਾ ਹੀਟ ਵੀ ਨਹੀਂ ਕੱਢਦਾ ਪਿਆ।
ਹਵਾ ਤਾਂ ਕੱਢਦਾ ਪਿਆ ਪਰ ਪੂਰੀ ਚਿੱਲ ਨਹੀਂ ਹੈਗੀ। ਆਹ ਟੇਪ ਟੂਬ ਵੀ ਸਾਰੀ ਲੱਥੀ ਹੋਈ ਹੈ, ਇਹ ਟੇਪ ਵੀ ਕੱਢ ਦਾਂਗੇ। ਇਹਦੇ ਪ੍ਰੈਸ਼ਰ ਚੈੱਕ ਕਰਕੇ ਨਾ ਲੀਕੇਜ, ਇਹ ਵੀ ਚੈੱਕ ਕਰ ਲਾਂਗੇ ਤੇ ਬਾਕੀ ਜਿਹੜੀ ਗੈਸ ਦੀ ਕਮੀ ਉਹ ਕੱਢ ਦਾਂਗੇ। ਸਰਵਿਸ ਵੀਰ ਤਾਂ ਕਹਿੰਦਾ ਸੀ ਉਤਾਰ ਕੇ ਕਰ ਦਿਓ। ਦੇਖਣ ਨੂੰ ਕੋਇਲ ਸਾਫ਼ ਹੈ, ਪਰ ਜਿਹੜੀ ਨਾ ਦਿੱਕਤ ਹੈਗੀ ਇਹਦੇ ਵਿੱਚ। ਗੈਸ ਸਟੋਰ ਹੋ ਚੁੱਕੀ ਹੈ, ਹੁਣ ਆਪਾਂ ਇਹਨੂੰ ਬੰਦ ਕਰ ਦਿੰਨੇ ਹਾਂ। ਥੱਲੇ ਬੰਦ ਕਰ ਦੇ ਏਸੀ ਨੂੰ, ਪਲੱਗ ਵੀ ਕੱਢ ਦੇ ਵਿੱਚੋਂ ਬਾਹਰ। ਇੰਡੋਰ ਆਪਾਂ ਥੱਲੇ ਉਤਾਰ ਲਿਆ, ਕਵਰ ਵੀ ਨਹੀਂ ਉਤਾਰ ਲਏ, ਜਾ ਕੇ ਉਹਨਾਂ ਦੀ ਕਰਦੇ ਹਾਂ ਸਫਾਈ। ਉਹ ਬਾਹਰ ਬਹੁਤ ਹੀ ਗੰਦਗੀ ਪਈ ਇਹਦੇ ਵਿੱਚ, ਚੂਹੇ ਨੇ ਵੀ ਬੁਰਾ ਹਾਲ ਕੀਤਾ ਹੈ, ਸਾਰੀ ਟੁੱਕ ਟੁੱਕ ਕੇ ਨਾ ਸਪੰਜ ਹੀ ਖਾ ਗਿਆ, ਇੱਧਰ ਇੱਥੇ ਵੀ ਖਾ ਗਿਆ, ਇੱਧਰ ਵੀ ਖਾ ਗਿਆ। ਜੰਗਾਲ ਬਹੁਤ ਜ਼ਿਆਦਾ ਲੱਗਾ ਪਿਆ ਇਹਨੂੰ, ਖੋਲ ਕੇ ਵੇਖਦੇ ਜੇ ਨਿਕਲ ਜਾਵੇ ਤੇ। ਬਹੁਤ ਜ਼ੋਰ ਲਾਇਆ ਵੀ ਨਟ ਖੁੱਲ ਜਾਏਗਾ, ਪਰ ਖੁੱਲਿਆ ਨਹੀਂ ਗਾ, ਚਿਪਕ ਹੀ ਗਿਆ ਵਿੱਚ। ਬਲੋਰ ਫੜ ਕੇ ਰੱਖੀ ਮਾੜਾ ਜਿਹਾ, ਇੱਦਾਂ ਹੀ ਕਰਨਾ ਪੈਣਾ। ਆਪਾਂ ਇਹਨੂੰ ਵੈਸੇ ਹੀ ਛੱਡਣ ਲੱਗੇ ਸੀ, ਇੰਨਾ ਸਾਫ਼ ਸੀਗਾ ਏਸੀ, ਪਰ ਹਾਲਾਤ ਵੇਖੋ ਵੀ ਇਹਦੇ ਕੀ ਬਣੇ ਪਏ। ਕੋਇਲ ਮੈਂ ਕਿਹਾ ਵੀ ਯਾਰ ਕੀ ਖੋਲ੍ਹਣਾ, ਕੀ ਖਰਚਾ ਪਊਗਾ ਬਾਈ ਨੂੰ, ਪਰ ਖੋਲ੍ਹ ਲਿਆ ਤੇ ਚੰਗੇ ਰਹਿ ਗਏ। ਆਹ ਦੇਖੋ, ਇਹ ਕਰੀ ਜਾਂਦੇ ਆਪਾਂ ਸਰਵਿਸ। ਇੱਕ ਆਹ ਵਾਲਾ ਵਿੰਡੋ ਹੈ, ਅਖਬਾਰਾਂ 'ਚ ਵਲੇਟ ਕੇ ਰੱਖਿਆ ਸੀ, ਹੁਣ ਇਹਨੂੰ ਖੋਲ੍ਹ ਕੇ ਇਹਦੀ ਵੀ ਨਾਲ ਦੀ ਨਾਲ ਆਪਾਂ ਸਰਵਿਸ ਕਰ ਦਾਂਗੇ ਤੇ ਇਹਦੀ ਪੈਕਿੰਗ ਕਰਾਂਗੇ। ਅਜੇ ਕਾਫੀ ਜ਼ਿਆਦਾ ਗੰਦਗੀ ਨਿਕਲ ਰਹੀ ਹੈ ਇਹਦੇ ਵਿੱਚੋਂ। ਆਹ ਵੇਖੋ ਕਿੰਨਾ ਸਾਰਾ ਕੁਛ ਇਹਦੇ ਵਿੱਚੋਂ ਨਿਕਲ ਆਹ ਸਾਰਾ, ਬਹੁਤ ਜ਼ਿਆਦਾ ਡਸਟ ਪਈ ਹੈ।
ਇੱਧਰ ਵਿੰਡੋ ਏਸੀ ਨੂੰ ਆਪਾਂ ਸਾਰਾ ਖੋਲ ਦਿੱਤਾ, ਆਊਟਰ ਵਗੈਰਾ ਸਾਫ਼ ਕਰਦੇ ਪਏ ਆ, ਸਾਰੇ ਕਵਰ ਉਤਾਰ ਦਿੱਤੇ ਆ। ਹੈਗਾ ਤਾਂ ਥੋੜਾ ਟਾਈਮ ਚੱਲਿਆ ਏਸੀ, ਨਵਾਂ ਪਿਆ ਆ, ਪਰ ਇਹਨੂੰ ਘਰੇ ਲਿਜਾ ਕੇ ਸ਼ਿਫਟ ਕਰਨਾ ਤੇ ਉਹ ਸਾਹਮਣੇ ਕੋਠੀ ਦੇ ਵਿੱਚ ਇਸ ਏਸੀ ਨੂੰ ਲਗਾਵਾਂਗੇ। ਨਾਲ ਦੀ ਨਾਲ ਆਪਾਂ ਇਸ ਵਿੰਡੋ ਏਸੀ ਦੀ ਸਰਵਿਸ ਕਰਦੇ ਪਏ ਆ ਤੇ ਇਹਦੇ ਵਿੱਚ ਇੰਨੀ ਜ਼ਿਆਦਾ ਤਾਂ ਡਸਟ ਨਹੀਂ ਹੈਗੀ, ਪਰ ਹੁਣ ਆਹ ਵਾਲਾ ਜਿਹੜਾ ਏਸੀ ਆ ਇਹਦੇ ਵਿੱਚ ਬਹੁਤ ਜ਼ਿਆਦਾ ਡਸਟ ਜਿਹੜੀ ਆ ਨਿਕਲੀ ਆ, ਹੱਦ ਤੋਂ ਜ਼ਿਆਦਾ। ਤੇ ਹੁਣ ਲਾਸਟ ਵਾਰੀ ਇਹਦੇ ਉੱਪਰ ਵੀ ਪਾਣੀ ਮਾਰ ਕੇ ਤੇ ਇਹਨੂੰ ਕਲੀਨ ਕਰਦੇ ਪਏ ਆ। ਲਗਭਗ ਇਹ ਵਾਲਾ ਆਪਣਾ ਕੰਮ ਕੰਪਲੀਟ ਹੋ ਗਿਆ। ਇਹਦੀ ਪੈਕਿੰਗ ਕਰਨ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਇਹਦੀ ਫਿਟਿੰਗ ਕਰ ਦਿੱਤੀ ਹੈ
ਹੈਗਾ। ਤੇ ਬਾਕੀ ਜਿਹੜੇ ਕਵਰ ਕੁਵਰ ਇਹਦੇ ਬਾਅਦ ਦੇ ਵਿੱਚ ਲਗਾਵਾਂਗੇ, ਪਹਿਲਾਂ ਇਹਦੀ ਲੀਕੇਜ ਵਗੈਰਾ ਚੈੱਕ ਕਰਾਂਗੇ, ਉੱਪਰ ਵਾਲਾ ਜਿਹੜਾ ਆਊਟਡੋਰ ਸਰਵਿਸ ਕਰਾਂਗੇ। ਉਧਰ ਬਾਹਰ ਆਪਣਾ ਕੰਮ ਚੱਲੀ ਜਾਂਦਾ।
ਹੁਣ ਆਪਾਂ ਆਊਟਡੋਰ ਯੂਨਿਟ ਦੀ ਸਰਵਿਸ ਕਰਦੇ ਪਏ ਹਾਂ ਤੇ ਵੀਰ ਤੋਂ ਇਸ ਗੱਲ ਦਾ ਪਤਾ ਲੱਗਿਆ ਕਿ ਜਿਹੜੇ ਆਪਣੇ ਕਥਾਵਾਚਕ ਬਾਬਾ ਬੰਤਾ ਸਿੰਘ ਜੀ, ਇਹ ਉਹਨਾਂ ਦਾ ਨਗਰ ਹੈ, ਉਹਨਾਂ ਦਾ ਪਿੰਡ ਹੈ। ਬਹੁਤ ਹੀ ਸ਼ਾਨਦਾਰ ਤੇ ਬੜਾ ਵਧੀਆ ਵਿਊ ਹੈ ਤੇ ਇੱਥੇ ਹਰਿਆਲੀ ਹੈ ਤੇ ਬੜਾ ਵਧੀਆ ਕੰਮ ਕਰਕੇ ਇੱਥੇ ਲੱਗਦਾ ਪਿਆ। ਇਧਰਲੇ ਬੰਨੇ ਦਾ ਵਿਊ ਵੀ ਬਹੁਤ ਹੀ ਵਧੀਆ ਹੈਗਾ। ਇਸ ਪੈਟਰੋਲ ਪੰਪ ਤੇ ਆਪਾਂ ਨੂੰ ਏਸੀਆਂ ਦਾ ਕੰਮ ਕਰਦਿਆਂ ਨੂੰ ਲਗਭਗ 3-4 ਘੰਟੇ ਹੋ ਚੱਲੇ ਨੇ ਤੇ ਅਜੇ ਆਪਣਾ ਕਾਫੀ ਕੰਮ ਬਾਕੀ ਹੈ।
ਉਹਦੀ ਵੀ ਸਰਵਿਸ ਇੰਡੋਰ ਆਪਾਂ ਸਰਵਿਸ ਕਰਕੇ ਥੱਲੇ ਲਾ ਆਏ ਆ। ਵੈਕਿਊਮ ਹੋ ਰਿਹਾ, ਹੈਗਾ ਤਾਂ 22 ਨੰਬਰ, ਆਪਾਂ ਫਿਰ ਵੀ ਵੈਕਿਊਮ ਕਰਵਾ ਦਿੰਦੇ ਹਾਂ। ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਗੈਸ ਅਨਲੌਕ ਕਰਾਂਗੇ, ਥੱਲੇ ਆਪਣਾ ਅਨਮੋਲ ਚੈੱਕ ਕਰ ਲਏਗਾ ਤੇ ਫਿਰ ਦੂਜੇ ਏਸੀਆਂ ਵੱਲ ਹੋਵਾਂਗੇ, ਜਿਹੜੇ ਦੂਜੇ ਦੀ ਫਿਟਿੰਗ ਕਰਦੇ ਹਾਂ। ਗੈਸ ਛੱਡ ਦਿੱਤੀ ਆਪਾਂ ਜੀ। ਹੁਣ ਇਹਦੀ ਗੈਸ ਦੀ ਨਾ ਲੀਕੇਜ ਵੀ ਚੈੱਕ ਕਰਨੀ ਤੇ ਵੈਸੇ ਗੈਸ ਘੱਟ ਲੱਗਦੀ ਸੀ, ਉਹ ਵੀ ਚੈੱਕ ਕਰਨੀ ਆਪਾਂ।
ਏਸੀ ਦਾ ਸਾਰਾ ਕੰਮ ਕੰਪਲੀਟ ਕਰਨ ਤੋਂ ਬਾਅਦ ਵਿੱਚ ਏਸੀ ਨੂੰ ਔਨ ਕਰ ਦਿੱਤਾ। ਕੂਲਿੰਗ ਇੱਕਦਮ ਚਕਾਚਕ ਤੇ ਇਧਰਲੇ ਬੰਨੇ ਜਿਹੜੀ ਟੇਪ ਵੀ ਆਪਾਂ ਕਰ ਦਿੱਤੀ, ਇੰਸੂਲੇਸ਼ਨ ਟੇਪ। ਤੇ
ਏਸੀ ਉਹਦੀ ਤਾਂ ਆਪਾਂ ਸਰਵਿਸ ਕਰ ਆਏ ਆ। ਤੇ ਇੱਧਰ ਜਿਹੜਾ ਹੁਣ ਘਰੇ ਨਵੇਂ ਪੁਰਾਣੇ ਘਰ ਦੇ ਵਿੱਚ ਏਸੀ ਲੱਗਾ ਸੀ, ਉਹ ਲਾਹ ਕੇ ਤੇ ਨਵੇਂ ਘਰ ਦੇ ਵਿੱਚ ਇਹਨਾਂ ਨੇ ਕਮਰਾ ਆਪਦੇ ਨਵੀਂ ਕੋਠੀ ਬਣਾਈ ਹੈ, ਉਧਰ ਆਪਾਂ ਸ਼ਿਫਟ ਕਰਨਾ। ਤੇ ਇੱਕ ਵਿੰਡੋ ਆਪਾਂ ਉੱਥੋਂ ਲਾਹ ਕੇ ਲਿਆਏ ਆ, ਉਹ ਵੀ ਵਿੰਡੋ ਇੱਧਰ ਹੀ ਆਪਾਂ ਲਾਉਣਾ ਹੈਗਾ। ਸਮਾਨ ਸਾਰਾ ਇੱਕ ਵਾਰੀ ਪੈਕ ਕਰਕੇ ਲੈ ਆਏ ਆ, ਅਨਮੋਲ ਨੂੰ ਏਸੀ ਦੇ ਕੇ ਨਾਲ ਵੀਰ ਦੇ ਘਰੇ ਭੇਜ ਦਿੱਤਾ। ਤੇ ਹੁਣ ਆਪਾਂ ਵੀ ਜਾ ਕੇ ਉੱਥੇ ਏਸੀ ਦੀ ਕਰਦੇ ਹਾਂ ਰੀਇੰਸਟਾਲੇਸ਼ਨ ਅਤੇ ਫੁੱਲ ਸਰਵਿਸ।
ਇਹ ਲੱਗਾ ਆ ਪੁਰਾਣੇ ਘਰ ਦੇ ਵਿੱਚ ਡੂਅਲ ਇਨਵਰਟਰ LG ਦਾ ਏਸੀ ਤੇ ਆਵਾਜ਼ ਵੇਖੋ ਕਿੱਡੀ ਚੱਕਦਾ।
ਦੂਜਾ ਆਊਟਡੋਰ ਇੱਧਰ ਪਿਆ ਆ, ਪਾਈਪ ਕੋਈ ਜ਼ਿਆਦਾ ਵਧੀਆ ਤਰੀਕੇ ਨਾਲ ਨਹੀਂ, ਵੇਖੋ ਕਿਵੇਂ ਹਾਲਾਤ ਬਣੇ ਪਏ ਇਹਦੇ। ਥੱਲੇ ਮਿੱਟੀ ਦੇ ਵਿੱਚ ਪਿਆ ਆ, ਇਨਵਰਟਰ ਏਸੀ ਆ। ਇਹਦਾ ਨਾ ਗੈਸ ਦੀ ਵੀ ਪ੍ਰੋਬਲਮ ਹੈਗੀ ਆ, ਕੂਲਿੰਗ ਨਾ ਮਾਤਰ ਹੀ ਆ। ਪਾਈਪ ਸਾਰੀ ਆ ਸਿਲਵਰ ਦੀ ਪਾਈਪ ਹੈ, ਜਿਹੜੇ ਕਹਿੰਦੇ ਵੀਰ ਸਾਨੂੰ ਕਿਵੇਂ ਪਤਾ ਲੱਗੇਗਾ। LG ਦੇ ਏਸੀ ਦੇ ਵਿੱਚ ਬਹੁਤ, LG Samsung ਨੇ ਨਾ ਬਹੁਤ ਸਾਰੇ ਸਿਲਵਰ ਦੀ ਪਾਈਪ ਬਣਾਈ ਸੀ, ਪਰ ਇੰਨੀ ਕੋਈ ਕਾਮਯਾਬ ਵੀ ਨਹੀਂ ਹੈਗੀ। ਉਹਨੇ ਨਵੀਂ ਕੋਠੀ ਦੇ ਵਿੱਚ ਉਹ ਉੱਥੇ ਆਪਾਂ ਏਸੀ ਲਾਉਣਾ, ਇਹਨੂੰ ਪਾਈਪ ਨੂੰ ਆਪਾਂ ਨੂੰ DND ਕਰਨਾ ਪੈਣਾ, ਨਵੀਂ ਪਾਈਪ ਪਾਵਾਂਗੇ। ਤੇ ਗੈਸ ਵੀ ਲੀਕ ਹੈ, ਕੋਇਲ ਇਹਦਾ ਬਦਲ ਚੁੱਕੇ ਆ ਪਹਿਲਾਂ, ਤੇ ਇਹ ਵਾਲਾ ਲੱਗਿਆ ਆ, ਇਹ ਵੀ ਸਿਲਵਰ ਦਾ ਹੀ ਕੋਇਲ ਇਹਦਾ, ਕੰਪਨੀ ਤੋਂ ਸ਼ਾਇਦ ਪਵਾਇਆ, ਪਰ ਇਸ ਟਾਈਮ ਫਿਰ ਗੈਸ ਲੀਕ ਹੋ ਗਈ। ਹੁਣ ਆਪਾਂ ਇਹਨੂੰ ਗੈਸ ਜਿੰਨੀ ਕੁ ਹੈਗੀ ਕਰਾਂ ਸਟੋਰ ਕਰਦੇ ਹਾਂ, ਫਿਰ ਲੀਕੇਜ ਲੱਭਣ ਦੀ ਕੋਸ਼ਿਸ਼ ਕਰਾਂਗੇ। ਮਿੱਟੀ ਦੇ ਵਿੱਚ ਨਮੀਚ ਪੀਚ ਕੇ ਵੇਖੋ ਕੀ ਹਾਲ ਬਣ ਗਿਆ ਇਹਦਾ, ਕੱਚੀ ਮਿੱਟੀ 'ਚ ਪਿਆ ਸਾਰਾ। ਗੈਸ ਥੋੜ੍ਹੀ ਹੈ ਇਹਦੇ ਵਿੱਚ, ਬਰਫ਼ ਅੱਗੇ ਪੂਰੀ ਜੰਮ ਗਈ ਸੀ ਪਾਈਪ ਤੇ। ਹੁਣ ਹੋ ਸਕਦਾ ਬਾਈ ਜੀ ਕਹਿੰਦੇ ਵੀ ਜਦੋਂ ਏਸੀ ਆਪਾਂ ਲਵਾਇਆ ਸੀ ਨਾ, ਜਦੋਂ ਕੋਇਲ ਪਵਾਇਆ ਸੀ, ਉਦੋਂ ਤੋਂ ਬਾਅਦ 'ਚ ਕੂਲਿੰਗ ਬਣੀ ਨਹੀਂ ਗੀ। ਹੋ ਸਕਦਾ ਉਦੋਂ ਹੀ ਛੱਡ ਗਏ ਹੋਣਾ ਕਿਤੇ ਗੈਸ ਘੱਟ, ਇਹ ਵੀ ਰੀਜ਼ਨ ਹੋ ਸਕਦਾ।
ਇਸ ਏਸੀ ਨੂੰ ਉਤਾਰ ਕੇ ਆਪਾਂ ਥੱਲੇ ਲੈ ਆਏ ਹਾਂ ਤੇ ਉਧਰਲੇ ਬੰਨੇ ਤੁਸੀਂ ਦੇਖੋ ਇਸ ਜਗ੍ਹਾ ਤੋਂ ਉਤਾਰਿਆ ਸੀ, ਬਹੁਤ ਔਖੇ ਹੋ ਗਏ। ਉਤਾਰਨ ਤੋਂ ਬਾਅਦ ਦੇ ਵਿੱਚ ਇਹਦੀ ਆਪਾਂ ਸਰਵਿਸ ਵਾਲਾ ਕੰਮ ਵੀ ਬਿਲਕੁਲ ਓਕੇ ਕਰ ਦਿੱਤਾ ਹੈਗਾ। ਤੇ ਜਿਹੜੀ ਆਪਾਂ ਇਹਦੀ ਲੀਕੇਜ ਸੀ ਉਹ ਵੀ ਚੈੱਕ ਕਰ ਲਈ, ਕਿਸੇ ਬੰਨੇ ਕੋਈ ਵੀ ਲੀਕੇਜ ਨਹੀਂ ਮਿਲੀ। ਡਸਟ ਤੁਸੀਂ ਵੇਖੋ ਕਿੰਨੀ ਜ਼ਿਆਦਾ ਇਸ ਏਸੀ ਦੇ ਵਿੱਚੋਂ ਵੀ ਨਿਕਲੀ ਹੈ। ਤੇ ਹੁਣ ਆਹ ਵਾਲੀ ਪਾਈਪ ਜਿਹੜੀ ਹੈ ਇਹ ਵੀ ਬਿਲਕੁਲ ਕੰਡਮ ਹੈ, ਕਿਉਂਕਿ ਆਪਾਂ ਅੰਡਰਗਰਾਊਂਡ ਪਾਈਪ ਪਾਉਣੀ ਹੈ ਤੇ ਇਹਦਾ ਤਾਂ ਮੈਨੂੰ ਲੱਗਦਾ ਕੋਈ ਹੁਣ ਕੰਮ ਰਹਿ ਨਹੀਂ ਗਿਆ।
ਆਹ ਪਾਈਪ ਦੀ ਤਾਂ ਵੈਸੇ ਛੁੱਟੀ ਹੋ ਗਈ, ਜਿਵੇਂ ਸੱਪ ਵਾਲਾ ਮੈਂ ਕਹਿ ਰਿਹਾ, ਨਵੀਂ ਪਾਈਪ ਹੀ ਪਾਵਾਂਗੇ, ਨਾ ਤਾਂ ਯੂਜ਼ ਕਰਾਂਗੇ, ਖਰਾਬ ਹੋ ਗਿਆ।
ਇਸ ਰੂਮ ਦੇ ਵਿੱਚ ਲੱਗਣਾ ਏਸੀ ਤੇ ਇੱਧਰਲੇ ਬੰਨੇ ਆਪਾਂ ਇਨਡੋਰ ਯੂਨਿਟ ਦੀ ਸ਼ੀਟ ਲਗਾ ਲਈ ਹੈਗੀ ਆ। ਸ਼ੀਟ ਪੂਰੇ ਤਰੀਕੇ ਨਾਲ ਲੱਗ ਗਈ ਆ, ਲੈਵਲ ਵਗੈਰਾ ਆਪਾਂ ਕਰ ਲਿਆ ਹੈਗਾ। ਤੇ ਹੁਣ ਆਪਾਂ ਛੱਤ ਦੇ ਉੱਪਰ ਪਹੁੰਚ ਕੇ ਤੇ ਜਿਹੜੀ ਇਹਦੀ ਪਾਈਪ ਹੈ ਉਹ ਇਸ ਪਾਈਪ ਦੇ ਵਿੱਚ ਥੱਲਿਓਂ ਤੀਕਰ ਪਹੁੰਚਦੀ ਕਰਦੇ ਹਾਂ ਤੇ ਆਪਾਂ ਟੋਟਾ ਲਾਈਨ ਦੀ ਪਾਈਪ ਹੀ ਇਹਦੇ ਵਿੱਚ ਪਾ ਰਹੇ ਹਾਂ।
ਪਾਈਪ ਨੂੰ ਸਿੱਧਾ ਕਰਨ ਤੋਂ ਬਾਅਦ ਦੇ ਵਿੱਚ ਉੱਪਰ ਇਨਸੂਲੇਸ਼ਨ ਤੇ ਟੇਪ ਕਰ ਦਿੱਤੀ ਹੈ ਤੇ ਜਿਹੜੀ ਵਾਇਰ ਆ 3 ਵਾਲੀ ਵਾਇਰ ਹੈ ਤੇ ਉਹ ਦੂਜੀ ਦਾ ਵਾਇਰ ਇੱਥੋਂ ਮਿਲੀ ਨਹੀਂ ਹੈਗੀ ਤੇ ਵੀਰ ਨੂੰ ਫਿਰ ਇਹੀ ਮਿਲੀ ਹੈਗੀ ਆ। ਉਹ ਆਪਾਂ ਲਿਆ ਕੇ ਇਹਦੇ ਨਾਲ ਕਰਕੇ ਪੈਕਿੰਗ ਤੇ ਥੱਲਿਓਂ ਤੱਕ ਪਹੁੰਚਦੀ ਕਰਕੇ ਇੱਧਰ ਬੈਂਡ ਮਾਰ ਕੇ ਤੇ ਪੂਰੀ ਸੈਟਿੰਗ ਕਰ ਲਈ ਆ। ਹੁਣ ਆਪਣੀ ਵਾਰੀ ਆਏਗੀ ਇਨਡੋਰ ਯੂਨਿਟ ਨੂੰ ਟੰਗਣ ਦੀ ਤੇ ਇਨਡੋਰ ਯੂਨਿਟ ਵੀ ਆਪਾਂ ਬਿਲਕੁਲ ਓਕੇ ਜਗ੍ਹਾ ਤੇ ਲਗਾ ਦਿੱਤਾ। ਬਾਕੀ ਕੰਮ ਜਿਹੜਾ ਉੱਪਰ ਵਾਲਾ ਰਹਿ ਗਿਆ, ਉਹਨੂੰ ਆਪਾਂ ਕੰਪਲੀਟ ਕਰਦੇ ਹਾਂ। ਤੇ ਹਨੇਰਾ ਵੀ ਸਾਰੇ ਬੰਨੇ ਛਾ ਚੁੱਕਾ ਹੈਗਾ। ਆਊਟਡੋਰ ਦੇ ਆਪਾਂ ਪੂਰਾ ਉਹਨੂੰ ਫੁੱਟਵੇਅਰ ਦੇ ਉੱਪਰ ਲਗਾ ਕੇ ਸਿਸਟਮ ਨੂੰ ਪੂਰੀ ਤਰ੍ਹਾਂ ਵੈਕਿਊਮ ਕਰਦੇ ਪਏ ਹਾਂ। ਕਾਫੀ ਟਾਈਮ ਵੈਕਿਊਮ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਗੈਸ ਨੂੰ ਅਨਲੌਕ ਕੀਤਾ ਤੇ ਏਸੀ ਨੂੰ ਚਲਾ ਦਿੱਤਾ। ਕੂਲਿੰਗ ਇੱਕਦਮ ਬਿਲਕੁਲ ਮਸਤ ਹੋ ਰਹੀ ਹੈ। ਹਨੇਰਾ ਵੀ ਛਾ ਚੁੱਕਾ ਤੇ ਸਫ਼ਰ ਵੀ ਆਪਣਾ ਕਾਫੀ ਲੰਬਾ। ਏਸੀ ਤੁਸੀਂ ਦੇਖੋ, ਬਿਲਕੁਲ ਆਪਣੀ ਸਹੀ ਜਗ੍ਹਾ ਤੇ ਫਿਟਿੰਗ ਹੋਈ ਹੋਈ ਹੈ।
ਸਮਾਂ ਹੋ ਗਿਆ ਹੈ 11, ਕਿੰਨੇ ਵਜੇ, 10:37 ਤੇ ਆਪਾਂ ਮੁੰਡਾ ਪਿੰਡ ਦੇ ਵਿੱਚੋਂ ਚੱਲ ਪਏ ਆ। ਏਸੀਆਂ ਦਾ ਕੰਮ ਆਪਣਾ ਕੰਪਲੀਟ ਹੋ ਗਿਆ, ਕਾਫੀ ਲੰਮਾ ਚੌੜਾ ਕੰਮ ਸੀ। ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਪਿੰਡ ਨੂੰ। ਪਹਿਲਾਂ ਸ਼ਾਪ ਤੇ ਜਾਵਾਂਗੇ ਤੇ ਬਾਅਦ ਚ ਪਿੰਡ ਜਾਵਾਂਗੇ। ਲਗਭਗ ਆਪਣਾ ਪਿੰਡ ਇੱਥੋਂ 60 ਕਿਲੋਮੀਟਰ ਦੀ ਦੂਰੀ ਤੇ। ਤੇ ਗੱਡੀ ਦਾ ਇਹ ਜ਼ਿਆਦਾ ਆਪਾਂ ਨੂੰ ਫਾਇਦਾ ਹੋ ਗਿਆ। ਇਹ ਸੀ ਆਪਣੀ ਮੁੰਡਾ ਪਿੰਡ ਦੇ ਵਿੱਚ ਏਸੀਆਂ ਦੀ ਵੀਡੀਓ, ਜਿਨ੍ਹਾਂ ਦੀ ਸਰਵਿਸ ਕੀਤੀ ਤੇ ਗੈਸ ਪਾਈ ਹੈ। ਜੇਕਰ ਪਸੰਦ ਆਈ ਤਾਂ ਵੱਧ ਤੋਂ ਵੱਧ like.
In 300 meters, turn left.
ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।